ਪੰਜਾਬ ਰੱਬ ਆਸਰੇ ਹੈ, ਕਿਉਂਕਿ ਸਰਕਾਰ ਹਰ ਇੱਕ ਫਰੰਟ ਦੇ ਉੱਪਰ ਫੇਲ ਹੁੰਦੀ ਦਿਖਾਈ ਦੇ ਰਹੀ ਹੈ। ਜੇਕਰ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਮਾਮਲਾ ਹਾਈ ਕੋਰਟ ਤੱਕ ਵੀ ਪਹੁੰਚ ਚੁੱਕਿਆ ਹੈਗਾ ਤੇ ਦੂਸਰੇ ਪਾਸੇ ਐਨਓਸੀ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਰਕਾਰ ਦੇ ਉੱਪਰ ਵੱਡੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਸੋ ਅੱਜ ਬੜੇ ਵੱਡੇ ਘਟਨਾਕ੍ਰਮ ਵਾਪਰੇ ਨੇਗੇ ਤੇ ਹੁਣ ਨਾਮਜ਼ਦਗੀਆਂ ਦੌਰਾਨ ਵੀ ਇੱਟਾਂ ਰੋੜੇ ਚੱਲਣੇ ਸ਼ੁਰੂ ਹੋਏ ਨੇ। ਸੋ ਪੰਚਾਇਤੀ ਚੋਣਾਂ ਦਾ ਮਾਹੌਲ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹੈ ਤੇ ਸਰਕਾਰ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ, ਇਸ ਦੇ ਉੱਪਰ ਗੱਲਬਾਤ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਸੀਐਮ Bhagwant Maan ਦੀ, ਜਿਨ੍ਹਾਂ ਦੇ ਵੱਲੋਂ ਕੇਂਦਰ ਤੋਂ ਮਦਦ ਦੀ ਅਪੀਲ ਕੀਤੀ ਗਈ ਹੈ ਤੇ ਇਹ ਕਿਹਾ ਗਿਆ ਹੈ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ। ਆਖਰ ਕਿਸ ਮਾਮਲੇ ਦੇ ਉੱਪਰ ਭਗਵੰਤ ਮਾਨ ਜੀ ਵੱਲੋਂ ਕੇਂਦਰ ਤੋਂ ਮਦਦ ਮੰਗੀ ਗਈ ਹੈ ਤੇ ਕਿਹੜਾ ਉਹ ਮਸਲਾ ਹੈ ਜਿਸ ਦੇ ਹੱਲ ਨਾ ਹੋਣ ਕਾਰਨ ਕਾਨੂੰਨ ਵਿਵਸਥਾ ਵਿਗੜ ਸਕਦੀ ਹੈ, ਗੱਲਬਾਤ ਉਹਦੇ ਉੱਪਰ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਮਾਨ ਸਰਕਾਰ ਦੀ ਵਧਦੀਆਂ ਮੁਸ਼ਕਲਾਂ ਦੀ ਤੇ ਗੱਲ ਕਰਾਂਗੇ ਕਿ ਲੋਕ ਹੁਣ ਮਾਨ ਸਰਕਾਰ ਤੋਂ ਖਫਾ ਨੇ, ਨਿਰਾਸ਼ ਹੋ ਚੁੱਕੇ ਨੇ। ਕਿਉਂ ਆਖਰ ਕਾਂਗਰਸ ਨੂੰ ਯਾਦ ਕੀਤਾ ਜਾ ਰਿਹਾ ਹੈ, ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਕਿਸ ਮਾਮਲੇ ਦੇ ਉੱਪਰ ਕੈਪਟਨ ਅਮਰਿੰਦਰ ਨੂੰ ਯਾਦ ਕੀਤਾ ਜਾ ਰਿਹਾ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਪੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਦੋਂ ਵੀ ਸੀਐਮ ਸਾਹਿਬ ਕਿਸੇ ਸਪੀਚ ਦਿੰਦੇ ਨੇ, ਸਟੇਜ ਤੋਂ ਬੋਲਦੇ ਨੇ, ਤਾਂ ਕਹਿੰਦੇ ਨੇ ਸਭ ਕੁਝ ਕੰਟਰੋਲ ਦੇ ਵਿੱਚ ਹੈ, ਸਾਰਾ ਕੁਝ ਸਹੀ ਚੱਲ ਰਿਹਾ ਹੈ। ਤੇ ਪਰ ਜੇਕਰ ਹੁਣ ਪੰਚਾਇਤੀ ਚੋਣਾਂ ਦੀ ਆਪਾਂ ਗੱਲ ਕਰ ਲਈਏ, ਮਾਹੌਲ ਇੰਨਾ ਕੁ ਭਖ ਚੁੱਕਿਆ ਹੈ ਕਿ ਅੱਜ ਤਾਂ ਜੇ ਆਪਾਂ ਗੱਲ ਕਰੀਏ ਗੁਰਦਾਸਪੁਰ ਦੀ, ਚਾਹੇ ਗੱਲ ਕਰ ਲਈਏ ਉੱਥੇ ਦੇ ਘਟਨਾਕ੍ਰਮ ਦੀ ਗੱਲ ਕਰ ਲਈਏ, ਜਿੱਥੇ ਡੀਸੀ ਸਾਹਿਬ ਦੇ ਨਾਲ ਤਲਖੀ ਪੰਜਾਬ ਦੀ ਜਿਹੜੇ ਸੀਨੀਅਰ ਕਾਂਗਰਸੀ ਲੀਡਰ ਨੇ ਉਹਨਾਂ ਦੀ ਹੋਈ ਹੈ, ਤੇ ਦੂਜੇ ਪਾਸੇ ਜੀਰੇ ਦੀ ਗੱਲ ਕਰ ਲਈਏ ਜਿੱਥੇ ਕਿ ਅੱਜ ਇੱਟਾਂ ਰੋੜੇ ਤੱਕ ਚੱਲੇ ਨੇ। ਨੋਮੀਨੇਸ਼ਨ ਇਲਜ਼ਾਮ ਹੁਣ ਇਹ ਲਗਾਏ ਜਾ ਰਹੇ ਨੇਗੇ ਕਿ ਜਿਹੜੇ ਸੱਤਾ ਧਿਰ ਹੈਗੀ, ਸਿੱਧੇ ਉੱਥੇ ਐਮਐਲਏ ਸਾਹਿਬ ਦੇ ਉੱਪਰ ਦੋਸ਼ ਲੱਗੇ ਨੇ ਕਿ ਉਹ ਸਾਨੂੰ ਨੋਮੀਨੇਸ਼ਨ ਫਾਈਲ ਨਹੀਂ ਕਰਨ ਦੇ ਰਹੇ ਹੈਗੇ। ਸੋ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਲੇਕਿਨ ਜੇਕਰ Aam Aadmi Party ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਵਿਰੋਧੀ ਧਿਰ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਥੋਂ ਤੱਕ ਕਿ ਫੇਅਰ ਕਰਾਉਣ ਦੇ ਲਈ, ਇਹ ਪੰਚਾਇਤੀ ਚੋਣਾਂ ਫੇਅਰ ਕਰਾਉਣ ਦੇ ਲਈ ਅੱਜ ਇੱਕ ਵਫਦ Aam Aadmi Party ਦਾ ਪੰਜਾਬ ਲੋਕ ਚੋਣ ਕਮਿਸ਼ਨ ਨੂੰ ਮਿਲਿਆਗਾ ਤੇ ਉੱਥੇ ਉਹਨਾਂ ਦੇ ਵੱਲੋਂ ਕਈ ਸੁਝਾਅ ਵੀ ਦਿੱਤੇ ਗਏ ਨੇਗੇ ਵੀ ਭਾਈ ਫੇਅਰ ਹੋਣੀਆਂ ਚਾਹੀਦੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਅਸੀਂ ਚੋਣਾਂ ਫੇਅਰ ਕਰਾ ਰਹੇ ਹਾਂਗੇ, ਵਫਦ ਮਿਲ ਰਹੇ ਨੇ ਜਾ ਕੇ ਚੋਣ ਕਮਿਸ਼ਨ ਨੂੰ ਫੇਅਰ ਕਰਾਉਣ ਦੇ ਲਈ, ਲੇਕਿਨ ਦੂਸਰੇ ਪਾਸੇ ਜ਼ਮੀਨੀ ਹਕੀਕਤ ਦੇ ਉੱਪਰ ਦੇਖੀਏ ਤਾਂ ਐਨਓਸੀ ਦੇ ਰੌਲੇ ਪੈਂਦੇ ਨਜ਼ਰ ਆ ਰਹੇ ਨੇਗੇ। ਸੋ ਅੱਜ ਨੋਮੀਨੇਸ਼ਨ ਕਰਨੀ ਸੀ ਤਾਂ ਸਾਬਕਾ ਐਮਐਲਏ ਕਾਂਗਰਸ ਦੇ ਉਹ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਸੀ ਨੋਮੀਨੇਸ਼ਨ ਫਾਈਲ ਕਰਨ, ਉੱਥੇ ਜੀ ਇੱਟਾਂ ਰੋੜੇ ਚੱਲਣੇ ਸ਼ੁਰੂ ਹੋ ਗਏ। ਇਲਜ਼ਾਮ ਸਾਬਕਾ ਐਮਐਲਏ ਦੇ ਵੱਲੋਂ ਸਿੱਧੇ ਤੌਰ ਤੇ Aam Aadmi Party ਦੇ ਐਮਐਲਏ ਦੇ ਉੱਪਰ ਲਗਾਏ ਗਏ ਨੇ ਤੇ ਦੂਸਰੇ ਪਾਸੇ ਇਹਨਾਂ ਚੋਣਾਂ ਨੂੰ ਲੈ ਕੇ ਪਟੀਸ਼ਨਾਂ ਹਾਈ ਕੋਰਟ ਤੱਕ ਪਹੁੰਚ ਗਈਆਂ ਨੇ। ਕਿਵੇਂ ਦੇਖ ਰਹੇ ਹੋ ਚੋਣਾਂ ਨੂੰ, ਸਿਰੇ ਚੜ੍ਹ ਪਾਉਣਗੀਆਂ? ਕਿਉਂਕਿ ਚੋਣਾਂ ਨੂੰ ਰੱਦ ਕਰਨ ਤੱਕ ਦੀ ਜਿਹੜੀ ਪਟੀਸ਼ਨ ਹੈਗੀ ਉਹ ਹਾਈ ਕੋਰਟ ਦੇ ਵਿੱਚ ਪਹੁੰਚਦੇ ਨਜ਼ਰ ਆ ਰਹੀਆਂ ਨੇ।
ਦੇਖੋ ਲਖਵਿੰਦਰ ਜੀ, ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕੱਲ੍ਹ ਪਰਸੋਂ ਅਜੇ ਬੋਲੀਆਂ ਹੋ ਰਹੀਆਂ ਸੀ ਪੰਚਾਇਤਾਂ ਦੀਆਂ, ਆਪਾਂ ਨੇ ਦੇਖਿਆ ਕਿ ਸਰਬਸੰਮਤੀ ਦੇ ਲਈ ਐਮ ਐਲ ਏ ਕਹਿ ਰਹੇ ਸੀਗੇ ਕਿ ਜੀ ਅਸੀਂ ਤੁਹਾਨੂੰ ਬੰਦੇ ਬਣਾ ਦਿਆਂਗੇ। ਅੱਜ ਜਿਹੜੀ ਹੈ ਇੱਕ ਦਰਜਾ ਅੱਗੇ ਵੱਧ ਗਈ ਹੈ ਗੱਲ ਕਿ ਗੁਰਦਾਸਪੁਰ ਦੇ ਵਿੱਚ ਵੀ ਦੇਖੋ ਤੇ ਜੀਰੇ ਦੇ ਵਿੱਚ ਵੀ। ਜੀਰੇ 'ਚ ਤਾਂ ਲਗਭਗ ਗੋਲੀ ਚੱਲ ਗਈ ਹੈ, ਮਤਲਬ ਦੇਖੋ ਨਾ ਕਿ ਉਹ ਕੁਲਵੀਰ ਸਿੰਘ ਜੀਰਾ ਸਾਬਕਾ ਐਮ ਐਲ ਏ ਜ਼ਖਮੀ ਵੀ ਹੋ ਗਏ, ਪਰ ਉਹ ਨਾਲ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਹੀ ਡੀ ਸੀ ਨੂੰ, ਡੀ ਜੀ ਪੀ ਨੂੰ, ਸਭਨਾਂ ਨੂੰ ਲਿਖ ਕੇ ਦੇ ਚੁੱਕੇ ਸੀ ਕਿ ਇਸ ਤਰ੍ਹਾਂ ਦਾ ਕੁਝ ਹੋਊਗਾ, ਉਹਨਾਂ ਕੋਲ ਨਜਾਇਜ਼ ਹਥਿਆਰ ਨੇ ਦੂਜੀ ਧਿਰ ਦੇ ਕੋਲ। ਉਹ ਕਹਿੰਦੇ ਪੁਲਿਸ ਉਹਨਾਂ ਦੇ ਨਾਲ ਆਈ, ਕੁੱਟਮਾਰ ਕੀਤੀ ਗਈ, ਪਰ ਸਾਡੇ ਪੇਪਰ ਵੀ ਖੋਹ ਕੇ ਲੈ ਗਏ ਨੇ। ਮਤਲਬ ਫਿਰ ਫਿਰ ਇਹ ਕੌਣ ਕਰ ਰਿਹਾ ਦੇਖੋ ਨਾ। ਸੋ ਦੂਜੇ ਪਾਸੇ Aam Aadmi Party ਦਾ ਵਫਦ ਮਿਲ ਰਿਹਾ ਹੈ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਕਿ ਜੀ ਫਿਰ ਇਹ ਫੇਅਰ ਕਰਾਓ। ਫਿਰ ਕੌਣ, ਕਿਹੜੀ ਸ਼ਕਤੀ ਹੈ ਜਿਹੜੀ ਇੱਦਾਂ ਕਰ ਰਹੀ ਹੈ? ਕਿਉਂ ਪੁਲਿਸ ਹੈ ਜਿਹੜੀ ਉਹ Aam Aadmi Party ਦੇ ਐਮ ਐਲ ਏ ਦੀ ਹਮਾਇਤ ਕਰ ਰਹੀ ਹੈ ਤੇ ਦੂਜਿਆਂ ਦਾ ਵਿਰੋਧ ਕਰ ਰਹੀ ਹੈ? ਇਸੇ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਹੋਇਆ ਕਿ ਉਹ ਡੀ ਸੀ ਨੂੰ ਮਿਲਣ ਗਏ, ਮਤਲਬ ਤਿੰਨ ਮੰਤਰੀ ਪੁਰਾਣੇ, ਤੇ ਉਹਨਾਂ ਨੂੰ ਸੁਖਜਿੰਦਰ ਰੰਧਾਵਾ, ਤ੍ਰਿਪਤ ਰਜਿੰਦਰ ਬਾਜਵਾ, ਤੇ ਉਹਨਾਂ ਨੂੰ ਬਿਠਾ ਕੇ ਮਤਲਬ ਬਾਅਦ ਦੇ ਵਿੱਚ ਕਹਿ ਦਿੱਤਾ ਤੁਸੀਂ ਚਲੇ ਜਾਓ। ਮਤਲਬ ਦੇਖੋ ਗੱਲ ਇਹ ਹੈ ਕਿ ਨੀਅਤ ਸਾਫ਼ ਨਹੀਂ। ਇਹ ਠੀਕ ਹੈ ਕਿ ਪੋਚਾ ਪਾਚੀ ਹੋ ਰਹੀ ਹੈ, ਪਰ ਉਹਦਾ ਕੋਈ ਮਤਲਬ ਨਹੀਂ ਹੁੰਦਾ। ਜਦੋਂ ਤੁਹਾਡੀ ਪਾਰਟੀ ਦੇ ਮੰਤਰੀ ਆਪ ਜਾ ਕੇ ਮੰਨ ਰਹੇ ਨੇ ਇਲੈਕਸ਼ਨ ਕਮਿਸ਼ਨ ਕੋਲ ਕਿ ਸਾਨੂੰ ਡਰ ਹੈ ਕਿ ਫ੍ਰੀ ਐਂਡ ਫੇਅਰ ਨਹੀਂ ਹੋ, ਤੁਸੀਂ ਕਰੋ, ਇਹਦਾ ਮਤਲਬ ਤੁਸੀਂ ਆਪਣੀ ਇਹ ਫੇਲਿਅਰ ਮੰਨ ਰਹੇ ਹੋ ਇੱਕ ਲੈਵਲ 'ਤੇ। ਸਾਰਾ ਬਲੇਮ ਤੁਸੀਂ ਉਹਦੇ ਸਿਰ 'ਤੇ ਸੁੱਟਣਾ ਚਾਹੁੰਦੇ ਹੋ। ਐਮ ਐਲ ਏ ਨੇ ਜਿਹੜੇ ਤੁਹਾਡੇ ਜਾ ਕੇ ਰੈਲੀਆਂ ਕਰ ਕਰਕੇ ਕਹਿ ਰਹੇ ਨੇ ਇਹ ਗੱਲ ਕਿ ਅਸੀਂ ਬੰਦੇ ਬਣਾ ਦਿਆਂਗੇ, ਕਿੱਥੋਂ ਕਿੱਥੋਂ ਸ਼ਕਤੀ ਆਉਂਦੀ ਹੈ ਉਹਨਾਂ ਕੋਲ? ਕਿਹਨੇ ਹੌਸਲਾ ਦਿੱਤਾ ਇਸ ਗੱਲ ਦਾ ਬੰਦੇ ਨੂੰ? ਸੋ ਮੇਰਾ ਖਿਆਲ ਇਹ ਹੈ ਕਿ ਪਾਰਟੀ ਫੇਲ ਹੋ ਗਈ ਇੱਕ ਲੈਵਲ ਦੇ ਉੱਪਰ। ਜਾਂ ਤਾਂ ਮੈਨੂੰ ਪਹਿਲਾਂ ਤਾਂ ਇਹ ਲੱਗਦਾ ਸੀ ਕਿ ਇਹ ਨਵੇਂ ਨੇ, ਅਣਜਾਣ ਨੇ, ਸ਼ਾਇਦ ਇਹਨਾਂ ਨੂੰ ਪੂਰੀ ਸਮਝ ਨਹੀਂ, ਅਫਸਰ ਇਹਨਾਂ ਨਾਲ ਕੋਆਪਰੇਟ ਨਹੀਂ ਕਰਦੇ, ਪਰ ਹੁਣ ਹੁਣ ਗੱਲ ਨਾ ਗੜਬੜ ਹੋ ਗਈ ਹੈ ਬਹੁਤ ਜ਼ਿਆਦਾ। ਉਹ ਸਾਡੇ ਇੱਥੇ ਇੱਕ ਬਹੁਤ ਵੱਡੇ ਅਫਸਰ ਹੁੰਦੇ ਸੀ, ਜਦੋਂ ਉਹਨਾਂ ਨੂੰ ਐਜੀਟੇਸ਼ਨ ਹੋਈਆਂ, ਜਦੋਂ ਕੱਢ ਦਿੱਤਾ ਗਿਆ ਤਾਂ ਜਾਣ ਲੱਗੇ ਉਹ ਕਹਿੰਦੇ ਧਰਨਾਕਾਰੀਆਂ ਨੂੰ, ਕਹਿੰਦੇ ਭਾਈ ਦੇਖੋ ਮੇਰੇ ਤੋਂ ਗਲਤੀਆਂ ਤਾਂ ਹੋਈਆਂ ਨੇ, ਪਰ ਮੇਰੀ ਨਾ ਨੀਅਤ ਸਾਫ਼ ਸੀ, ਨੀਅਤ ਮੇਰੀ ਗਲਤ। ਇੱਕ ਧਰਨਾਕਾਰੀ ਨੇ ਉੱਠ ਕੇ ਕਿਹਾ, ਕਹਿੰਦਾ ਨਹੀਂ ਜੀ ਤੁਹਾਡੇ ਕੋਲੋਂ ਕੋਈ ਗਲਤੀ ਨਹੀਂ ਹੋਈ, ਤੁਹਾਡੀ ਨੀਅਤ ਹੀ ਖਰਾਬ ਸੀ।
ਜੀ।
ਮਤਲਬ ਹੁਣ ਹੁਣ ਇੱਦਾਂ ਲੱਗਣ ਲੱਗ ਗਈ ਹੈ ਕਿ ਨੀਅਤ ਸਾਫ਼ ਨਹੀਂ, ਪਹਿਲਾਂ ਲੱਗਦਾ ਸੀ ਵੀ ਅਣਜਾਣ ਨੇ, ਗਲਤੀਆਂ ਹੋ ਰਹੀਆਂ।
ਜੀ।
ਮਤਲਬ ਜਦੋਂ ਇੱਕ ਪਾਸੇ ਨੂੰ ਚੱਲ ਰਹੀ ਹੈ ਗੱਲ, ਪੁਲਿਸ ਵੀ ਡੀ ਸੀ ਵੀ ਇੱਕ ਧਿਰ ਦੀ ਹਮਾਇਤ ਕਰ ਰਹੇ ਨੇ, ਦੂਜੀ ਧਿਰ ਨਾਲ ਉਹ ਮੇਰਾ ਖਿਆਲ ਹੈ ਬਦਮਸਤੀ ਕਰ ਰਹੇ ਨੇ ਜਾਂ ਉਹਨਾਂ ਨੂੰ ਸਿਆਣ ਨਹੀਂ ਰਹੇ, ਉਹਨਾਂ ਦੀ ਗੱਲ ਸੁਣ ਨਹੀਂ ਰਹੇ।
ਡਾਕਟਰ ਸਾਹਿਬ, ਪਿਛਲੇ ਦਿਨੀ ਕਾਂਗਰਸ ਦਾ ਵਫਦ ਵੀ ਜਾ ਕੇ ਮਿਲਿਆ ਸੀਗਾ, ਪ੍ਰਤਾਪ ਸਿੰਘ ਬਾਜਵਾ ਗਏ ਸੀ, ਨਾਲ ਹੋਰ ਲੀਡਰਸ਼ਿਪ ਗਈ ਸੀ। ਉਹਨਾਂ ਵੱਲੋਂ ਵੀ ਕੁਝ ਧਾਂਦਲੀ ਦੇ ਅੰਦੇਸ਼ੇ ਪ੍ਰਗਟ ਕੀਤੇ ਗਏ ਸੀ, ਜੋ ਲੈਟਰ ਉਹਨਾਂ ਵੱਲ ਦਿੱਤਾ ਗਿਆ ਸੀਗਾ ਚੋਣ ਕਮਿਸ਼ਨ ਨੂੰ। ਲੇਕਿਨ ਅੱਜ Aam Aadmi Party, ਤੇ ਆ ਉਹ ਚਲੋ ਵਿਰੋਧੀ ਤਾਂ ਮੰਨਿਆ ਵੀ ਭਾਈ ਸਾਡੇ ਨਾਲ ਧੱਕਾ ਹੋ ਰਿਹਾ, ਕਹਿੰਦੇ ਐਨਓਸੀਆਂ ਨਹੀਂ ਮਿਲ ਰਹੀਆਂ, ਪੂਰੇ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਵੀ ਐਨਓਸੀਆਂ ਨਹੀਂ ਮਿਲ ਰਹੀਆਂ। ਜਿਹੜੇ ਪੰਚਾਇਤ ਸੈਕਟਰੀ ਨੇ ਜਿਹਨਾਂ ਐਨਓਸੀ ਦੇਣੀਆਂ ਨੇਗੀਆਂ, ਜਿਨ੍ਹਾਂ ਨੇ ਚੁੱਲ੍ਹਾ ਟੈਕਸ ਦਾ ਦੇਣਾ, ਨੋ ਡਿਊਜ਼ ਦੇਣਾਗਾ, ਉਹ ਕਹਿੰਦੇ ਉਹਨਾਂ ਦੇ ਫੋਨ ਬੰਦ ਨੇ, ਉਹ ਮਿਲ ਨਹੀਂ ਰਹੇ ਹੈਗੇ। ਸੋ ਇਸ ਤਰ੍ਹਾਂ ਦੇ ਇਲਜ਼ਾਮ ਨੇ ਵਿਰੋਧੀ ਪਾਰਟੀ ਚਲੋ ਮੰਨੀ ਲਾਈ ਹੈ, ਕਾਂਗਰਸ ਲਗਾਈ, ਤੇ ਹੁਣ Aam Aadmi Party ਖੁਦ ਕਹਿ ਰਹੀ ਹੈ ਵੀ ਤੁਸੀਂ ਫੇਰ ਕਰਾ ਕੇ ਦਿਓ। ਫਿਰ ਆਖਰ ਇਹ ਅਫਸਰ ਕੀ ਸਰਕਾਰ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ? ਕਿ ਜੇ ਜਿਸ ਤਰੀਕੇ ਦੇ ਨਾਲ ਅੱਜ ਆਪਾਂ ਗੁਰਦਾਸਪੁਰ ਦੇ ਵਿੱਚ ਦੇਖਿਆ ਵੀ ਡੀਸੀ ਸਾਹਿਬ ਦੇ ਨਾਲ ਤਲਖੀ ਹੁੰਦੀ ਦਿਖੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੀ, ਜਾਂ ਆਪਾਂ ਕਹੀਏ ਮਾਝੇ ਦੀ ਸਾਰੀ ਕਰੀਮ ਉੱਥੇ ਪਹੁੰਚੀ ਸੀ ਗੁਰਦਾਸਪੁਰ ਦੇ ਵਿੱਚ, ਤਾਂ ਕੀ ਜਿਹੜੇ ਇਹ ਅਫਸਰ ਨੇ ਮਨਮਾਨੀ ਤੇ ਉਤਰ ਆਏ ਨੇ, ਕੀ ਸਰਕਾਰ ਤੋਂ ਬਾਹਰ ਹੀ ਹੋ ਚੁੱਕੇ ਨੇ?
ਦੇਖੋ, ਮਨਮਾਨੀ ਹੈ ਲਖਵਿੰਦਰ ਜੀ ਉਦੋਂ ਹੁੰਦੀ ਹੈ ਕਿ ਉਹ ਮਨਮਾਨੀ ਕਰਕੇ ਆਪਣੇ ਰੂਲ ਬਣਾ ਕੇ ਉਹਦੇ ਹਿਸਾਬ ਨਾਲ ਚੱਲ ਰਹੇ ਨੇ। ਉਹ ਇੱਕ ਧਿਰ ਦੀ ਮਦਦ ਕਰ ਰਹੇ ਨੇ, ਦੂਜੀ ਧਿਰ ਦੀ ਮਦਦ ਨਹੀਂ ਕਰ ਰਹੇ, ਉਹਨੂੰ ਖਰਾਬ ਕਰ ਰਹੇ ਨੇ। ਮਨਮਾਨੀ ਕਿੱਥੋਂ ਹੋਈ ਫਿਰ? ਜੇ ਪੰਚਾਇਤ ਸੈਕਟਰੀ ਫੋਨ ਨਹੀਂ ਚੱਕ ਰਹੇ, ਇੱਕ ਧਿਰ ਦੀ ਉਹ ਮਦਦ ਕਰ ਰਹੇ ਨੇ ਬਕਾਇਦਾ, ਤਾਂ ਫਿਰ ਮਨਮਾਨੀ ਥੋੜ੍ਹੀ ਹੈ ਇਹ। ਸਮਝੋ ਨਾ ਗੱਲ। ਕਾਂਗਰਸ ਵਾਲੇ ਨੇ ਜਿਹੜੇ, ਉਹਨਾਂ ਦੇ ਉੱਪਰ ਗੋਲੀਆਂ ਚੱਲ ਰਹੀਆਂ ਨੇ, ਪੁਲਿਸ ਹੈ ਜਿਹੜੀ ਦੂਜੀ ਧਿਰ ਦੇ ਨਾਲ ਜਾ ਰਹੀ ਹੈ ਚਲਾਉਣ ਵਾਲਿਆਂ ਦੇ। ਮਨਮਾਨੀ ਕਿਹਦੀ ਹੋਈ? ਮਨਮਾਨੀ ਵਾਲੀ ਕੋਈ ਗੱਲ ਨਹੀਂ। ਸਰਕਾਰ ਹੈ ਜਿਹੜੀ Aam Aadmi Party ਹੈ ਜਿਹੜੀ, ਉਹ ਮਸ਼ੀਨਰੀ ਦਾ ਦੁਰਉਪਯੋਗ ਕਰ ਰਹੀ ਹੈ। ਪਰ ਇਹ ਮੇਰਾ ਖਿਆਲ ਹੈ ਇਹਨਾਂ ਨੂੰ ਮਹਿੰਗਾ ਪਊਗਾ। ਪਬਲਿਕ ਪਰਸੈਪਸ਼ਨ ਬੜੀ ਖਰਾਬ ਹੋ ਰਹੀ ਹੈ ਇਸ ਗੱਲ ਦੇ ਨਾਲ। ਪਹਿਲਾਂ ਤਾਂ ਵਾਰਡਬੰਦੀ ਦੇ ਵਿੱਚ ਹੀ ਕਿੰਨੇ ਰੌਲੇ ਪਏ, ਹਾਈ ਕੋਰਟ ਤੱਕ ਕੇਸ ਗਏ ਹੋਏ ਨੇ, ਤੱਤ ਭੜੱਤੀ ਦੇ ਵਿੱਚ ਨੋਟੀਫਿਕੇਸ਼ਨ ਕਰੀ ਜਿਹਦੇ 'ਚ ਗਲਤੀਆਂ ਨੇ ਉਸ ਤਰੀਕੇ ਦੇ ਨਾਲ, ਹੋ ਸਕਦਾ ਕੋਰਟ ਵੱਲੋਂ ਹੀ ਕੋਈ ਐਸੀ ਚੀਜ਼ ਹੋ ਜਾਵੇ। ਪਰ ਐਸੀਆਂ ਵੀ ਮਤਲਬ ਐਗਜ਼ਾਮਪਲਾਂ ਆਈਆਂ ਨੇ ਕਿ ਲੋਕ ਧਰਨੇ ਤੇ ਬੈਠ ਕੇ ਭੁੱਚੋ ਮੰਡੀ ਦੇ ਵਿੱਚ ਕਿ ਸਾਨੂੰ ਤੁਸੀਂ ਵਿਹੜੇ ਵਾਲਿਆਂ ਨੂੰ ਤੇ ਦੂਜਿਆਂ ਨੂੰ ਅਲੱਗਾ ਅਲੱਗਾ ਕਰਕੇ ਵਾਰਡਬੰਦੀ ਕਰ ਰਹੇ ਹੋ, ਸਾਡਾ ਏਕਾ ਤੋੜ ਰਹੇ ਹੋ ਇਸ ਗੱਲ ਦੇ ਨਾਲ। ਸੋ ਮੇਰਾ ਖਿਆਲ ਹੈ ਕਿ ਮਤਲਬ ਇੱਕ ਤਾਂ ਸਮਝ ਵੀ ਨਹੀਂ ਹੈ, ਕਮਲੇ ਵੀ ਹੈ, ਸਿਵਿਆਂ ਦੇ ਰਾਹ ਵੀ ਪੈ ਗਈ, ਪਲੱਸ ਨੀਅਤ ਵੀ ਮਾੜੀ ਹੈ। ਮਤਲਬ ਇਹ ਪੋਜੀਸ਼ਨ ਬਣਦੀ ਜਾ ਰਹੀ ਹੈ। ਪਬਲਿਕ ਦੇ ਵਿੱਚ ਜਿੰਨਾ ਮੇਰਾ ਖਿਆਲ ਹੈ ਵੀ ਚਾਅ ਸੀਗਾ, ਜਿੰਨਾ ਮਤਲਬ ਓਨਾ ਹੀ ਢਾਈ ਸਾਲਾਂ ਦੇ ਵਿੱਚ ਕਮਾ ਤਾਂ ਲਿਆ ਹੀ, ਮਤਲਬ ਹੁਣ ਤਾਂ ਲੋਕ ਤਾਂ ਤਰਾਹ ਤਰਾਹ ਕਰ ਰਹੇ ਨੇ। ਮਤਲਬ ਕਿਹੜਾ ਪਿੰਡ ਹੈ ਜਿੱਥੇ ਰੌਲਾ ਨਹੀਂ?
ਜੀ
ਇੱਕ ਪਾਸੇ ਬੋਲੀਆਂ ਹੋ ਰਹੀਆਂ ਨੇ ਉਸ ਤੇ, ਉਹ ਹੁਣ ਆਪ ਇਹਨਾਂ ਦੀ ਪਾਰਟੀ ਜਾ ਕੇ ਕਹਿ ਰਹੀ ਹੈ ਕਿ ਜੀ ਇਹਦੀ ਇਨਕੁਆਇਰੀ ਕਰਾਓ ਤੁਸੀਂ, ਉੱਥੇ ਬੋਲੀਆਂ ਹੋ ਰਹੇ ਨੇ, ਲੋਕ ਪੈਸੇ ਦੇ ਰਹੇ ਨੇ, ਸੌਦੇਬਾਜ਼ੀ ਓਪਨਲੀ। ਕਦੇ ਪੰਜਾਬ ਦੀ ਹਿਸਟਰੀ 'ਚ ਮੇਰਾ ਨਹੀਂ ਖਿਆਲ ਕਦੇ ਇਸ ਤਰ੍ਹਾਂ ਦਾ ਹੋਇਆ ਹੋਵੇ। ਪੰਚਾਇਤ ਇਲੈਕਸ਼ਨਾਂ 'ਚ ਚਲੋ ਵੱਡਾ ਪ੍ਰੋਜੈਕਟ ਹੈ, ਬਹੁਤ ਸਾਰੀਆਂ ਤੇਰਾਂ ਹਜ਼ਾਰ ਪੰਚਾਇਤਾਂ ਨੇ, ਮਤਲਬ ਔਖਾ ਤਾਂ ਹੁੰਦਾ, ਮਸ਼ੀਨਰੀ 'ਤੇ ਪ੍ਰੈਸ਼ਰ ਵੀ ਹੁੰਦਾ, ਪਰ ਇੱਦਾਂ ਨਹੀਂ ਕਦੇ ਹੋਇਆ।
ਜੀ ਡਾਕਟਰ ਸਾਹਿਬ, ਇਹਦੇ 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 ਕਾਰਨ ਕੀ ਹੋ ਸਕਦੇ ਨੇ ਵੀ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਦਿੱਲੀ ਲੌਬੀ ਤੇ ਪੰਜਾਬ ਲੌਬੀ ਦੀ ਅੰਦਰੂਨੀ ਕਲਹਿ ਕਲੇਸ਼ ਚੱਲ ਰਿਹਾ ਹੈਗਾ, ਭਾਵੇਂ ਓਪਨਲੀ ਸਵੀਕਾਰ ਨਹੀਂ ਕੀਤਾ ਜਾ ਰਿਹਾ, ਪਰ ਜਿਸ ਤਰ੍ਹਾਂ ਹੁਣ ਆਪਾਂ ਹਾਲਾਤ ਦੇਖ ਰਹੇ ਹਾਂ ਵੀ ਉਧਰੋਂ ਕੇਜਰੀਵਾਲ ਤੇ Bhagwant Maan ਦੀਆਂ ਰਾਹਾਂ ਅਲੱਗ ਨੇ, ਕਿਸੇ ਵੀ ਰੈਲੀ 'ਚ ਇਕੱਠੇ ਨਹੀਂ ਦਿਖ ਰਹੇ, ਕੀ ਅੰਦਰੂਨੀ ਕਲੇਸ਼ ਕਰਨ ਕਰਕੇ ਸਰਕਾਰ ਦੇ ਹੱਥੋਂ ਸਾਰਾ ਕੁਝ ਖਿੰਡਦਾ ਜਾ ਰਿਹਾ ਹੈਗਾ, ਕੀ ਤਾਂ ਹੀ ਅਫਸਰਸ਼ਾਹੀ ਕਿਤੇ ਨਾ ਕਿਤੇ ਭਾਰੀ ਪੈਣ ਦੀ ਕੋਸ਼ਿਸ਼ ਕਰ ਰਹੀ ਹੈ?
ਕਾਗਜ਼ਾਂ ਨੂੰ ਤਾਂ ਦੇਖਦੇ ਨਹੀਂ, ਅੰਦਰੂਨੀ ਕਲੇਸ਼ ਤਾਂ ਚਲੋ ਹੈਗਾ ਹੀ ਹੈਗਾ, ਪਰ ਮੈਨੂੰ ਲੱਗਦਾ ਕਿ ਇਨਕੰਪੀਟੈਂਟ ਵੀ ਨੇ, ਨੀਅਤ ਵੀ ਮਾੜੀ ਹੈ, ਦੋਨੇ ਹੀ ਕੰਮ ਨੇ ਅਸਲ ਦੇ ਵਿੱਚ।
ਜੀ
ਸ਼ੋਅ ਜ਼ਿਆਦਾ ਕਰ ਰਹੇ ਨੇ, ਜਿੰਨਾ ਹੋ ਨਹੀਂ ਰਿਹਾ ਉਹਨੂੰ ਦਿਖਾਵਾ ਕਰਨ ਦੇ ਲਈ ਮਤਲਬ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਦੇ ਉੱਪਰ ਖਰਚ ਰਹੇ ਨੇ ਕਿ ਜੀ ਨਹੀਂ ਜੈ ਜੈਕਾਰ ਹੋ ਰਹੀ ਹੈ, ਫਲਾਣਾ ਹੋ ਰਿਹਾ, ਠੀਕ, ਮਤਲਬ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਦੇਖੋ, ਗਰਾਊਂਡ ਰਿਐਲਿਟੀ ਹੈ ਜਿਹੜੀ, ਉਹਦੇ ਨਾਲ ਟੱਚ ਨਹੀਂ ਹੈ ਸਰਕਾਰ। ਜਿਹੜੇ ਕੁਛ ਕੁ ਐਵੇਂ ਗਰੁੱਪ ਜਿਹੇ ਬਣਾ ਲਏ ਨੇ ਛੋਟੇ ਛੋਟੇ, ਜਿਹੜੇ ਚਾਪਲੂਸ ਜਿਹੇ ਅਫਸਰ ਨੇ ਉਹ ਆਲੇ ਦੁਆਲੇ ਲਾ ਲਏ, ਦੂਜੇ ਨੇ ਜਿਹੜੇ ਉਹ ਨਿਰਾਸ਼ ਹੋ ਗਏ ਨੇ। ਦੇਖੋ ਨਾ, ਪੰਚਾਇਤ ਇਲੈਕਸ਼ਨ ਦਾ ਪਹਿਲੇ ਦਿਨ ਤੋਂ ਹੀ ਇੰਨਾ ਜਿੰਕਸਡ ਹੈ ਪ੍ਰੋਗਰਾਮ। ਪਹਿਲੀ ਨੋਟੀਫਿਕੇਸ਼ਨ ਕਰੀ, ਸਾਈਨ ਮੰਤਰੀਆਂ ਦੇ, ਸਸਪੈਂਡ ਆਈਏਐਸ ਅਫਸਰ ਕਰਤੇ ਸੀ, ਆਪਾਂ ਨੂੰ ਪਤਾ ਹੈ, ਮਤਲਬ ਪਿਛਲੇ ਕਦ ਤੋਂ ਚੱਲ ਰਿਹਾ ਹੈ ਕੰਮ, ਕੋਰਟ ਤੱਕ ਗਿਆ, ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋ ਰਹੀਆਂ ਨੇ। ਪਰ ਇਹ ਵੀ ਇਹ ਕਲਮਜ਼ੀ ਵੀ ਨੇ, ਕੰਮ ਵੀ ਨਹੀਂ ਆਉਂਦਾ, ਨੀਅਤ ਵੀ ਸਾਫ਼ ਨਹੀਂ, ਦੋਨੇ ਦੋਨੇ ਗੜਬੜਾਂ, ਡਬਲ ਹੋ ਜਾਂਦਾ ਨਾ ਕੰਮ।
ਜੀ।
ਚਲੋ ਨਾ ਆਉਂਦਾ ਹੋਵੇ ਤਾਂ ਬੰਦਾ ਮਾਫ ਹੋ ਜਾਂਦਾ ਕਿ ਚਲੋ ਭਾਈ ਨਿਆਣਿਆਂ ਨੂੰ ਕੰਮ ਨਹੀਂ ਆਉਂਦਾ, ਜਾਂ ਚਲੋ ਕੰਪੀਟੈਂਸ ਨਹੀਂ, ਜਾਂ ਚਲੋ ਅਫਸਰ ਨਹੀਂ ਮਦਦ ਕਰ ਰਹੇ, ਪਰ ਨੀਅਤ ਵੀ ਮਾੜੀ। ਤੇ ਅਫਸਰ ਇੱਕ ਪਾਸੇ ਨੂੰ ਹੀ ਕਿਉਂ ਮਦਦ ਕਰ ਰਹੇ ਨੇ? ਸਮਝਣ ਦੀ ਗੱਲ ਤਾਂ ਇਹ ਹੈ ਨਾ ਕਿ ਇੱਕੋ ਹੀ ਧਿਰ ਹੈ ਜਿਹੜੀ, ਮਤਲਬ ਉਹ ਬੈਨੀਫਿਟ ਹੋ ਰਿਹਾ ਉਹਨੂੰ, ਦੂਜਿਆਂ ਨੂੰ ਨੁਕਸਾਨ ਹੋ ਰਿਹਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਹਾਲਾਤ, ਵੈਸੇ ਆਪਾਂ ਅਕਸਰ ਗੱਲ ਕਰਦੇ ਹਾਂ ਕਾਨੂੰਨ ਵਿਵਸਥਾ ਨੂੰ ਲੈ ਕੇ, ਵਿਰੋਧੀ ਵੀ ਲਗਾਤਾਰ ਸਰਕਾਰ ਨੂੰ ਪੁਆਇੰਟ ਆਊਟ ਕਰਦੇ ਰਹਿੰਦੇ ਨੇ, ਤੇ ਆਪਾਂ ਜਿਸ ਤਰੀਕੇ ਨਾਲ ਅੱਜ ਹਾਲਾਤ ਜੀਰੇ ਦੇ ਵਿੱਚ ਦੇਖੇ ਨੇ ਕਿ ਨੋਮੀਨੇਸ਼ਨ ਦੌਰਾਨ ਇਹ ਇੰਨਾ ਵੱਡਾ ਕੁਝ ਹੋ ਜਾਂਦਾ ਵੀ ਪੁਲਿਸ ਨੂੰ ਖੁਦ ਗੋਲੀਆਂ ਚਲਾਉਣੀਆਂ ਪੈਂਦੀਆਂ ਨੇਗੀਆਂ। ਕਾਨੂੰਨ ਵਿਵਸਥਾ ਦੀ ਗੱਲ ਆ, ਪਰ ਮਾਨ ਸਾਹਿਬ ਹਰੇਕ ਫੰਕਸ਼ਨ ਤੇ ਬੋਲ ਦਿੰਦੇ ਨੇ ਵੀ ਕਾਨੂੰਨ ਵਿਵਸਥਾ ਸਭ ਕੁਝ ਕੰਟਰੋਲ ਦੇ ਵਿੱਚ ਹੈ, ਇਹ ਸਿਰਫ ਔਰ ਸਿਰਫ ਬਦਨਾਮ ਕਰਨ ਵਾਸਤੇ ਵਿਰੋਧੀ ਕਹਿੰਦੇ ਨੇ ਵੀ ਕਾਨੂੰਨ ਵਿਵਸਥਾ ਠੀਕ ਨਹੀਂ, ਪਰ ਜਿਸ ਤਰੀਕੇ ਨਾਲ ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ ਉਹ ਜੱਗ ਜ਼ਾਹਰ ਹੈ, ਕਿਸ ਤੋਂ ਲੁਕਿਆ ਛਿਪਿਆ ਕੁਝ ਨਹੀਂ। ਲੇਕਿਨ ਇਸ ਦੇ ਬਾਵਜੂਦ ਹੁਣ Bhagwant Maan ਜੀ ਵੱਲੋਂ ਮਦਦ ਮੰਗੀ ਹੈਗੀ ਸੈਂਟਰ ਤੋਂ, ਅੱਜ ਉਹਨਾਂ ਵੱਲੋਂ ਚਿੱਠੀ ਲਿਖੀ ਗਈ ਹੈਗੀ, ਭਾਵੇਂ ਕਿ ਉਹ ਕੁਝ ਆੜ੍ਹਤੀਆਂ ਦੀਆਂ ਮੰਗਾਂ ਨੇ ਜਾਂ ਫਿਰ ਜਿਹੜੀ ਅਨਾਜ ਮੰਡੀ ਦੀ ਲੇਬਰ ਹੁੰਦੀ ਹੈ ਉਹਨਾਂ ਦੀਆਂ ਮੰਗਾਂ ਨੇ, ਕੁਝ ਰਾਈਸ ਮਿਲਸ ਦੀਆਂ ਮੰਗਾਂ ਨੇ, ਉਹਨਾਂ ਦੇ ਸੰਦਰਭ ਦੇ ਵਿੱਚ ਚਿੱਠੀ ਲਿਖੀ ਗਈ ਹੈ ਤੇ ਮੰਗਾਂ ਮੰਨਣ ਦੀ ਗੱਲ ਕੀਤੀ, ਪਰ ਉਹਨਾਂ ਨਾਲ ਇਹ ਗੱਲ ਜ਼ਰੂਰ ਕਹੀ ਹੈ, ਕਹਿੰਦੇ ਮੰਗਾਂ ਮੰਨ ਲਓ ਜੀ, ਜੇ ਮਸਲਾ ਹੱਲ ਨਾ ਹੋਏ ਤਾਂ ਕਾਨੂੰਨ ਵਿਵਸਥਾ ਹੋਰ ਵਿਗੜ ਜੂਗੀ। ਕੀ ਹੁਣ ਤੱਕ, ਕਿਉਂਕਿ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਪੰਜਾਬ ਦੇ ਵਿੱਚ, ਜਿਹੜੀਆਂ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ, ਜੇ ਹੁਣ ਤੱਕ ਕਾਨੂੰਨ ਵਿਵਸਥਾ ਖਰਾਬ ਨਹੀਂ ਹੋਈ ਤਾਂ ਫਿਰ ਇਹਨਾਂ ਸੈਲਰ ਵਾਲਿਆਂ ਨਾਲ ਜਾਂ ਆੜ੍ਹਤੀਆਂ ਦੇ ਨਾਲ, ਜਿਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਡੀ ਨਹੀਂ ਹੋ ਸਕਦੀ, ਕਿਸਾਨਾਂ ਤੋਂ ਵੱਡੀ ਗਿਣਤੀ ਨਹੀਂ ਹੋ ਸਕਦੀ, ਕਿ ਉਹਨਾਂ ਦੇ ਕੋਈ ਚਲੋ ਕਿ ਸ਼ਾਂਤਮਈ ਤਰੀਕੇ ਦੇ ਨਾਲ ਉਹ ਤਾਂ ਪ੍ਰੋਟੈਸਟ ਤੇ ਵੀ ਨਹੀਂ, ਸਿਰਫ ਹੜਤਾਲ ਕੀਤੀ ਉਹਨਾਂ ਨੇ, ਇਸ ਦੇ ਨਾਲ ਕਾਨੂੰਨ ਵਿਵਸਥਾ ਕੀ ਖਰਾਬ ਹੋ ਸਕਦੀ ਹੈ ਜਾਂ ਫਿਰ Bhagwant Maan ਨੂੰ ਅੰਦੇਸ਼ਾ ਕਿਸੇ ਗੱਲ ਦਾ ਹੋਰ ਹੈ? ਕਿਉਂ ਕਿਹਾ ਉਹਨਾਂ ਨੇ ਵੀ ਸਾਡੀ ਮਦਦ ਕਰੋ, ਇਹ ਮਸਲਾ ਹੱਲ ਕਰੋ, ਨਹੀਂ ਕਾਨੂੰਨ ਵਿਵਸਥਾ ਖਰਾਬ ਹੋਏਗੀ ਪੰਜਾਬ ਦੀ?
ਦੇਖੋ ਸੁਖਵਿੰਦਰ ਜੀ, ਅੱਜ ਜੀਰੀ ਚੱਕੀ ਜਾਣੀ ਸੀਗੀ, ਅੱਜ ਤੋਂ ਖਰੀਦ ਸ਼ੁਰੂ ਹੋਣੀ ਸੀ ਤੇ ਅੱਜ ਹੀ ਸਾਰੀਆਂ ਮੰਡੀਆਂ 'ਚ ਹੜਤਾਲ ਹੈ। ਸਭ ਤੋਂ ਵੱਡੀ ਮੰਡੀ ਜਿਹੜੀ ਖੰਨੇ ਦੀ ਮੰਡੀ ਹੈ, ਉੱਥੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਖਾਲੀ ਪਈ ਹੈ।
ਸਟ੍ਰਾਈਕ ਇੱਕ ਪਾਸੇ ਦੀ ਨਹੀਂ ਹੈ। ਆੜ੍ਹਤੀਆਂ ਦੀ ਮੰਗ ਹੈ ਕਿ ਢਾਈ ਪਰਸੈਂਟ ਵਾਧਾ ਕਰੋ, ਮਜ਼ਦੂਰਾਂ ਦੀ, ਪੱਲੇਦਾਰਾਂ ਦੀ ਅਲੱਗਾ ਡਿਮਾਂਡ ਹੈ, ਉਹ ਵੀ ਸਟ੍ਰਾਈਕ ਤੇ ਨੇ। ਸ਼ੈਲਰਾਂ ਵਾਲੇ ਅਲੱਗਾ ਸਟ੍ਰਾਈਕ ਤੇ ਨੇ, ਉਹ ਕਹਿੰਦੇ ਸਾਡੇ ਕੋਲ ਜਗ੍ਹਾ ਹੀ ਨਹੀਂ ਰੱਖਣ ਦੇ ਲਈ। ਪਰ ਇਹ ਗੱਲ ਅੱਜ ਦੀ ਨਹੀਂ, ਉਹ ਕਹਿੰਦੇ ਵੀ ਕਿੰਨੇ ਸਾਲਾਂ ਤੋਂ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਤੋਂ ਅਸੀਂ ਇਹ ਮੰਗਾਂ ਉਠਾ ਰਹੇ ਹਾਂ, ਸਾਡੀ ਕੋਈ ਸੁਣ ਨਹੀਂ ਰਿਹਾ, ਐਫ ਸੀ ਆਈ ਨਹੀਂ ਸੁਣ ਰਹੀ। ਮਾਨ ਸਾਹਿਬ ਨੇ ਮੀਟਿੰਗਾਂ ਸੱਦੀਆਂ, ਮੀਟਿੰਗਾਂ ਨਹੀਂ ਹੋ ਸਕੀਆਂ, ਮਟੀਰੀਅਲਾਈਜ਼ ਨਹੀਂ ਹੋਈ ਗੱਲ। ਅੱਜ ਵੀ ਉਹਨਾਂ ਨੇ ਲੰਬੀ ਚੌੜੀ ਚਿੱਠੀ ਲਿਖੀ ਹੈ, ਜਿਹਦਾ ਤੱਤ ਇਹ ਹੈ ਕਿ ਜੀ ਤੁਸੀਂ ਇਹ ਐਫ ਸੀ ਆਈ ਰਾਹੀਂ ਇਹਦੀਆਂ ਮੰਗਾਂ ਵੀ ਮੰਨੋ, ਢਾਈ ਪਰਸੈਂਟ ਵਾਲੀ ਵੀ, ਸਾਰਾ ਕੁਝ ਲਾਗੂ ਕਰੋ। ਜੇ ਤੁਸੀਂ ਨਹੀਂ ਕਰਦੇ ਤਾਂ ਹਾਲਾਤ ਕਾਬੂ ਤੋਂ ਬਾਹਰ ਹੋ ਸਕਦੇ ਹਨ। ਦੇਖੋ, ਇਹ ਉੱਦਾਂ ਦੀ ਹੋਈ ਗੱਲ ਹੈ ਕਿ ਜਿਵੇਂ ਜਿਸ ਤਰ੍ਹਾਂ ਡੈਪੂਟੇਸ਼ਨ ਜਾ ਕੇ ਮਿਲ ਰਿਹਾ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਕਰੋ, ਹੁਣ ਉਹ ਸੈਂਟਰ ਨੂੰ ਕਹਿ ਰਹੇ ਨੇ ਕਿ ਤੁਸੀਂ ਕਰੋ, ਇਹਦਾ ਮਤਲਬ ਵੱਸ ਤੋਂ ਬਾਹਰ ਹੀ ਹੈਗਾ। ਪਰ ਮੰਨਦੇ ਨਹੀਂ ਹਨ। ਉਹ ਜਿਵੇਂ ਜ਼ਿੱਦ ਹੁੰਦੀ ਹੈ ਨਾ ਇੱਕ ਬੰਦੇ ਦੀ ਕਿ ਮਤਲਬ ਸਾਰਾ ਕੁਝ ਹੋਏ ਹੋਏ ਤੇ ਵੀ ਮੰਨਣਾ ਨਹੀਂ ਹੈ ਗੱਲ ਨੂੰ। ਜਿਸ ਤਰ੍ਹਾਂ ਤੁਸੀਂ, ਮੈਂ ਪਹਿਲਾਂ ਵੀ ਸ਼ਾਇਦ ਤੁਹਾਨੂੰ ਇਹ ਗੱਲ ਸੁਣਾਈ ਸੀਗੀ, ਇੱਕ ਬੰਦਾ ਮਤਲਬ ਸ਼ਰਾਬੀ ਸੀਗਾ, ਕਹਿੰਦਾ ਜੀ ਆਪਾਂ ਸ਼ਰਾਬ ਨਹੀਂ ਕਦੇ ਪੀਤੀ, ਹੱਥ ਵੀ ਨਹੀਂ ਕਦੇ ਲਾਇਆ, ਪਰ ਕਹਿੰਦਾ ਜੇ ਮੰਨ ਲਓ ਕਦੇ ਹੱਥ ਲਾਇਆ ਵੀ ਹੈ ਤਾਂ ਆਪਾਂ ਕਹਿੰਦਾ ਪੀਤੀ ਨਹੀਂ, ਜੇ ਪੀਤੀ ਵੀ ਹੈ ਤਾਂ ਇੱਕ ਪੈਗ ਤੋਂ ਵੱਧ ਨਹੀਂ ਪੀਤੀ, ਜੇ ਇੱਕ ਤੋਂ ਵੱਧ ਵੀ ਕਹਿੰਦਾ ਕਦੇ ਪੀਤੀ ਗਈ ਤਾਂ ਆਪਾਂ ਆਊਟ ਨਹੀਂ ਹੋਏ, ਜੇ ਕਹਿੰਦਾ ਆਪਾਂ ਆਊਟ ਹੋ ਵੀ ਗਏ ਕਦੇ ਤਾਂ ਆਪਾਂ ਗਿਰੇ ਨਹੀਂ, ਜੇ ਗਿਰ ਗਏ ਤਾਂ ਆਪਾਂ ਨਾਲੀ 'ਚ ਨਹੀਂ ਗਿਰੇ, ਮੂੰਹ ਨਹੀਂ ਲਿਬੜਨ ਦਿੱਤਾ, ਜੇ ਕਹਿੰਦਾ ਕਿਤੇ ਲਿਬੜ ਵੀ ਗਿਆ ਆਪਾਂ ਕੁੱਤੇ ਨੂੰ ਨਹੀਂ ਚੱਟਣ ਦਿੱਤਾ। ਮਤਲਬ ਇਹ ਉਹ ਗੱਲ ਹੈ, ਸਾਰਾ ਕੁਝ ਮੰਨੀ ਜਾਣਾ। ਇਸੀ ਲਾਅ ਐਂਡ ਆਰਡਰ ਹੈ ਜਿਹੜਾ ਬਿਲਕੁਲ ਸੌ ਪਰਸੈਂਟ ਕੰਟਰੋਲ 'ਚ ਹੈ, ਫਿਰ ਤੁਸੀਂ ਕਿਉਂ ਤੁਰੇ ਫਿਰਦੇ ਹੋ, ਫਿਰ ਚਿੱਠੀਆਂ ਕਿਉਂ ਲਿਖ ਰਹੇ ਹੋ, ਫਿਰ ਤੁਸੀਂ ਮਤਲਬ ਇਲੈਕਸ਼ਨ ਕਮਿਸ਼ਨ ਦੇ ਕੋਲ ਕਿਉਂ ਭੱਜੇ ਫਿਰਦੇ ਹੋ, ਕੋਈ ਫ੍ਰੀ ਐਂਡ ਫੇਅਰ ਕਰਾਓ, ਸਾਨੂੰ ਖਤਰਾ ਹੈ। ਹਨੇਰੇ ਵਾਲੇ ਜਿਹੜੇ ਮਤਲਬ ਵੱਡੀਆਂ ਪੰਚਾਇਤਾਂ ਨੇ ਉੱਥੇ ਗੜਬੜ ਹੋ ਸਕਦੀ ਹੈ। ਕਿਉਂ ਹੋ ਰਹੀ ਹੈ ਉਹ ਗੜਬੜ ਜੇ ਸਾਰਾ ਕੁਝ ਕੰਟਰੋਲ 'ਚ ਹੈ, ਤੁਹਾਡੇ ਹੱਥ ਦੇ ਵਿੱਚ ਹੈ, ਤੇ ਫਿਰ ਫਿਰ ਤੁਸੀਂ ਸੈਂਟਰ ਨੂੰ ਵੀ ਕਿਉਂ ਲਿਖ ਰਹੇ ਹੋ? ਸੋ ਮੇਰਾ ਖਿਆਲ ਇਹ ਹੈ ਕਿ ਉਹ ਗੱਲ ਇਹ ਵੀ ਮੰਨਣਾ ਹੈ ਨਹੀਂ, ਹਾਲਤ ਬਹੁਤ ਮਾੜੀ ਹੋਈ ਹੋਈ ਹੈ, ਮਤਲਬ ਸਿਰੇ ਨੂੰ ਚੜ੍ਹਿਆ ਹੋਇਆ ਸੰਕਟ, ਪਰ ਆਪਸ ਦੇ ਵਿੱਚ ਫੁੱਟ ਹੈ ਬਹੁਤ ਸਾਰੀ, ਆਪਸ ਦੇ ਵਿੱਚ ਏਕਾ ਵੀ ਨਹੀਂ ਹੈ, ਅਫਸਰਾਂ ਦੇ ਨਾਲ ਵੀ ਕੋਈ ਸਹਿਚਾਰ ਨਹੀਂ ਹੈ, ਗਰਾਊਂਡ ਰਿਐਲਿਟੀ ਦੇ ਉੱਪਰ ਗ੍ਰਿਪ ਵੀ ਨਹੀਂ ਹੈ ਐਡਮਿਨਿਸਟ੍ਰੇਸ਼ਨ ਤੇ। ਪਤਾ ਨਹੀਂ ਕੀ ਰਿਪੋਰਟਾਂ ਇਹਨਾਂ ਨੂੰ ਆਉਂਦੀਆਂ ਨੇ ਜਾਂ ਅਫਸਰ ਡਰਦੇ ਰਿਪੋਰਟਾਂ ਹੀ ਗਲਤ ਦੇਈ ਜਾ ਰਹੇ ਨੇ। ਮਤਲਬ ਜਿੱਥੋਂ ਕਿਤੋਂ ਵੀ ਖਬਰ ਆਉਂਦੀ ਹੈ, ਤੁਸੀਂ ਦੇਖੋ ਨਾ ਪੰਜਾਬ ਦੇ ਹਾਲਾਤ ਕੀ ਹੈ ਕਿ ਤਿੰਨ ਤਿੰਨ ਮੰਤਰੀਆਂ ਨੂੰ ਡੀ ਸੀ ਦੋ ਦੋ ਘੰਟੇ ਮਤਲਬ ਟਾਈਮ ਨਹੀਂ ਦੇ ਰਹੇ। ਇੱਕ ਐਮ ਐਲ ਏ ਕਹਿ ਰਿਹਾ ਕਿ ਜੀ ਮੈਂ ਇੰਨੀਆਂ ਚਿੱਠੀਆਂ ਲਿਖੀਆਂ ਡੀ ਜੀ ਪੀ ਤੱਕ, ਸਾਰਿਆਂ ਤੱਕ, ਵੀ ਹਥਿਆਰ ਨੇ, ਸਾਰਾ ਕੁਝ ਡਿਟੇਲ ਦੱਸ ਰਿਹਾ, ਕਹਿੰਦਾ ਉਹ ਲੈ ਕੇ ਫੇਰ ਆ ਗਏ, ਫੇਰ ਗੋਲੀ ਚੱਲੀ, ਯਾਰ ਉਹ ਜ਼ਖਮੀ ਹੋ ਗਿਆ। ਦੇਖੋ ਇੱਕ ਐਮ ਐਲ ਏ ਦਾ ਉਹਦੇ ਹੋ ਰਿਹਾ ਸੀ, ਬੋਲ ਰਿਹਾ ਸੀ, ਮਤਲਬ ਆਮ ਬੰਦੇ ਦੀ ਕੀ ਦਸ਼ਾ ਹੋ ਗਈ ਜੇ ਮੰਤਰੀਆਂ ਨੂੰ ਡੀ ਸੀ ਨਹੀਂ ਟਾਈਮ ਦੇ ਰਿਹਾ, ਸਾਬਕਾ ਐਮ ਐਲ ਏ ਦੀ ਨਹੀਂ ਸੁਣ ਰਿਹਾ, ਪਰ ਹਮਲੇ ਹੋ ਰਹੇ ਨੇ, ਨੋਮੀਨੇਸ਼ਨ ਪੇਪਰ ਖੋਹ ਕੇ ਲੈ ਗਏ ਨੇ।
ਜੀ।
ਮਤਲਬ ਇਹਦੇ ਉੱਪਰ ਜੇ ਸਰਕਾਰ ਨਹੀਂ ਜਾਗ ਰਹੀ ਤਾਂ ਫਿਰ ਉਹਦੇ ਤੋਂ ਅੱਗੇ ਫਿਰ ਕੀ ਹੋਣਾ ਹੋਊ?
ਸੋ ਮੇਰਾ ਖਿਆਲ ਇਹ ਹੈ ਕਿ ਇਹ ਤੋਂ ਪਹਿਲਾਂ ਕਿ ਬਿਲਕੁਲ ਹੀ ਹੱਥੋਂ ਨਿਕਲ ਜਾਵੇ, ਵੈਸੇ ਤਾਂ ਹੱਥੋਂ ਨਿਕਲੀ ਹੋਈ ਇਸ ਤਾਂ ਇਹਨਾਂ ਨੂੰ ਜਾਗਣਾ ਚਾਹੀਦਾ, ਇਕੱਠੇ ਹੋ ਸਾਰੇ Aam Aadmi Party ਦੇ ਮੰਤਰੀਆਂ ਨੂੰ ਪਹਿਲੀ ਗੱਲ ਆਪਣੇ ਮਤਭੇਦ ਭੁਲਾ ਕੇ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਤਾਂ ਖਬਰਾਂ ਹੀ ਨਹੀਂ ਲੈਣ ਗਏ ਮਾਨ ਸਾਹਿਬ ਦੀ, ਚਲੋ ਜਦੋਂ ਠੀਕ ਹੀ ਹੋ ਗਿਆ, ਲੱਗਿਆ ਵੀ ਕੁਛ ਨਹੀਂ ਹੋਇਆ, ਫਿਰ ਸਾਰੇ ਸ਼ਿਸ਼ਟਾਚਾਰ ਕਰਨ ਚੱਲ ਪਏ।
ਜੀ
ਉਹ ਸ਼ਿਸ਼ਟਾਚਾਰ ਦੇ ਤੌਰ 'ਤੇ ਇਕੱਠੇ ਹੋ ਕੇ ਬੈਠਣ, ਜਿਹੜੇ ਵੀ ਕੰਪੀਟੈਂਟ ਅਫਸਰ ਨੇ ਪੁਲਿਸ ਦੇ ਜਾਂ ਦੂਜੇ, ਉਹਨਾਂ ਨੂੰ ਥੋੜ੍ਹਾ ਬਹੁਤ ਫ੍ਰੀ ਹੈਂਡ ਵੀ ਦੇਣ, ਪਰ ਉਹਨਾਂ ਨੂੰ ਸਪੋਰਟ ਵੀ ਦੇਣ ਪਿੱਛੋਂ ਕਿ ਭਾਈ ਇਹ ਕੰਮ ਕਰਨਾ ਹੈ ਆਪਾਂ ਨੇ, ਕੋਈ ਗਲਤੀ ਮਲਤੀ ਵੀ ਹੋਊ ਤਾਂ ਅਸੀਂ ਤੁਹਾਡੇ ਨਾਲ, ਪਰ ਫੇਅਰਲੀ ਕਰੋ। ਉਹ ਕੰਮ ਨਹੀਂ ਕੀਤਾ ਜਾ ਰਿਹਾ।
ਜੀ।
ਲੋਕਲ ਪੋਲੀਟੀਸ਼ੀਅਨ ਨੇ ਜਿਹੜੇ ਰਲੇ ਹੋਏ, ਕੋਈ ਥਾਣੇਦਾਰ ਨਾਲ, ਕੋਈ ਡੀਐਸਪੀ ਨਾਲ, ਉੱਥੇ ਉਹ ਆਪਣੀ ਮਨਮਰਜ਼ੀ ਕਰ ਰਹੇ ਨੇ। ਉਹ ਜ਼ਿਲ੍ਹੇ 'ਚ ਤਾਂ ਉਹ ਕਹਿ ਰਿਹਾ ਬੰਦਾ ਕਿ ਡੀਐਸਪੀ ਜ਼ਿੰਮੇਵਾਰ, ਉਹਦੀ ਇਨਕੁਆਇਰੀ ਕਰਾਉਣ ਪ੍ਰੋਪਰ, ਮਤਲਬ ਐਕਸ਼ਨ ਲੈਣ।
ਜੀ
ਉੱਥੇ ਅਫਸਰ ਨੇ ਜਿਹੜੇ ਵਿਚਾਰੇ ਕੁਛ ਤਾਂ ਪੈਰਲਾਈਜ਼ਡ ਨੇ, ਕੁਛ ਇਹਨਾਂ ਨਾਲ ਰਲੇ ਹੋਏ, ਲੋਕਲ ਬੰਦਿਆਂ ਨਾਲ ਰਲੇ ਹੋਏ ਨੇ, ਜਿਹਦੀ ਚੱਲਦੇ ਹੈ ਉਹਦੇ ਕਹੇ ਤੋਂ ਉਹ ਗਲਤ ਮਲਤ ਕੰਮ ਵੀ ਕਰੀ ਜਾ ਰਹੇ ਨੇ, ਸਾਨੂੰ ਬਚਾ ਲਓ।
ਜੀ
ਪਰ ਪੰਜਾਬ ਸਫਰ ਕਰ ਰਿਹਾ।
ਜੀ ਠੀਕ ਹੈ, ਬਿਲਕੁਲ ਜੀ। ਅੱਜ ਚਿੱਠੀ ਵੀ ਉਹਨਾਂ ਨੇ ਲਿਖਤੀ ਹੈਗੀ ਵੀ ਭਾਈ ਇਹ ਮੰਗਾਂ ਜਾਇਜ਼ ਨੇ, ਪਰ ਦੂਜੇ ਪਾਸੇ ਆੜ੍ਹਤੀ ਐਸੋਸੀਏਸ਼ਨ ਵਾਲੇ ਇਹ ਬੋਲੀ ਜਾ ਰਹੇ ਨੇ, ਕਹਿੰਦੇ ਵੀ ਸਾਡੇ ਨਾਲ ਮੰਗਾਂ ਤਾਂ ਮੰਨ ਕੇਂਦਰ ਨੂੰ ਕਹਿ ਰਹੇ ਨੇ ਮੰਗਾਂ ਜਾਇਜ਼ ਨੇ, ਪਰ ਕਹਿੰਦੇ ਜਿਹੜੀ ਸਾਡੇ ਨਾਲ ਮੀਟਿੰਗ ਕਰਦੇ ਨੇ ਉਸ ਦੇ ਵਿੱਚ ਸਾਡੀ ਕਿਸੇ ਵੀ ਮੰਗ ਦੇ ਉੱਪਰ ਸਹਿਮਤੀ ਜਤਾਉਂਦੇ ਨਜ਼ਰ ਨਹੀਂ ਆਉਂਦੇ। ਇਸ ਤਰ੍ਹਾਂ ਦੇ ਇਲਜ਼ਾਮ ਵੀ ਜਿਹੜੇ ਨੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਲਗਾਏ ਗਏ ਨੇ ਤੇ ਨਾਲ ਇਹ ਵੀ ਕਿਹਾ ਵੀ ਸਾਡੀ ਸਟ੍ਰਾਈਕ ਜਦੋਂ ਤੱਕ ਅਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦੋਂ ਕਿ ਬਿਲਕੁਲ ਅੱਜ ਤੋਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਖਰੀਦ ਸ਼ੁਰੂ ਹੋ ਚੁੱਕੀ ਹੈਗੀ ਤੇ ਮੰਡੀਆਂ ਸੁੰਨਮਸਾਨ ਨੇਗੀਆਂ, ਤੇ ਇਹੀ ਹੋ ਸਕਦਾ ਵੀ ਜਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਨੇ, ਸੈਲਰ ਵਾਲੇ ਵੀ ਨਾਰਾਜ਼ ਨੇ, ਆੜ੍ਹਤੀ ਵੀ ਨਾਰਾਜ਼ ਨੇ, ਈਵਨ ਕਿ ਪੱਲੇਦਾਰ ਯੂਨੀਅਨ ਉਹ ਵੀ ਨਾਰਾਜ਼ ਹੈਗੀ, ਤੇ ਕਿਤੇ ਇਹਦਾ ਸਾਰੇ ਇਹਦਾ ਠੀਕਰਾ ਹੁਣ ਸੈਂਟਰ ਦੇ ਸਿਰ ਭੰਨਣ ਦੇ ਚੱਕਰ 'ਚ ਨਾ ਹੁਣ। ਮਾਨ ਸਾਹਿਬ ਤਾਂ ਹੀ ਕਿਹਾ ਵੀ ਜੇ ਤੁਸੀਂ ਸਾਡੀ ਮਦਦ ਨਹੀਂ ਕਰੋਗੇ, ਇਹ ਮਸਲੇ ਹੱਲ ਨਹੀਂ ਕਰੋਗੇ ਤਾਂ ਹਾਲਾਤ ਖਰਾਬ ਹੋ ਜਾਣਗੇ, ਕਿਉਂਕਿ ਹਾਲਾਤ ਦਿਖੇ ਰਹੇ ਨੇ ਵੀ ਜਿਸ ਤਰੀਕੇ ਨੇ, ਸੋ ਹੋ ਸਕਦਾ ਆਪਣੀ ਸੇਫ ਸਾਈਡ ਕਰ ਰਹੇ ਹੋਣ। ਪਰ ਦੂਸਰੇ ਪਾਸੇ ਹੁਣ ਇਹ ਲੱਗ ਰਿਹਾ ਵੀ ਇਹਨਾਂ ਦੇ ਨਾਲ ਜਿਸ ਤਰੀਕੇ ਨਾਲ ਮੁਲਾਜ਼ਮ ਜਥੇਬੰਦੀਆਂ ਲਗਾਤਾਰ ਸਟ੍ਰਾਈਕ ਤੇ ਨੇ, ਇਹ ਆਪਾਂ ਤਿੰਨ ਇਹਨਾਂ ਦੀ ਗਿਣਤੀ ਵੀ ਆੜ੍ਹਤੀ ਐਸੋਸੀਏਸ਼ਨ ਵਾਲੇ ਹੋ ਗਏ, ਇਹ ਮੰਡੀਆਂ ਵਾਲੇ ਹੋ ਗਏ, ਸਾਰੇ ਇਕੱਠੇ ਹੋ ਗਏ, ਇਹ ਨਿਰਾਸ਼ ਨੇ, ਉੱਥੋਂ ਕਿਸਾਨ ਵੀ ਬਹੁਤੇ ਖੁਸ਼ ਨਹੀਂ। ਹੁਣ sarwan singh pandher ਦੇ ਵੱਲੋਂ ਅੱਜ ਬੜਾ ਵੱਡਾ ਤੇ ਅਹਿਮ ਬਿਆਨ ਦਿੱਤਾ ਗਿਆ ਕਿ ਇੱਕ ਤਾਂ ਇੱਕ ਵਾਰ ਫਿਰ ਤੋਂ ਰੇਲਾਂ ਰੋਕਣਗੇ, ਮੰਗਾਂ ਤੇ ਲੈ ਕੇ ਫਿਰ ਅੜ ਗਏ ਨੇ, ਤੇ ਨਾਲ ਉਹਨਾਂ ਨੇ ਇਹ ਕਿਹਾ ਵੀ Bhagwant Maan ਨੂੰ ਤਾਂ ਕਿਤੇ ਜ਼ਿਆਦਾ ਚੰਗਾ capt amarinder singh ਸੀ। ਆਖਰ ਐਡਾ ਵੱਡਾ ਬਿਆਨ, ਕਿਉਂਕਿ Bhagwant Maan ਜੀ ਲਗਾਤਾਰ ਕਹਿ ਰਹੇ ਨੇ ਅਸੀਂ ਕਿਸਾਨ ਦੇ ਪੱਖ ਦੀ ਗੱਲ ਕਰ ਰਹੇ ਹਾਂ, ਮੈਂ ਕਿਸਾਨ ਦਾ ਪੁੱਤ ਹਾਂਗਾ, ਮੈਨੂੰ ਪਤਾ ਹੈ ਜ਼ਮੀਨੀ ਪੱਧਰ ਦੇ ਉੱਪਰ ਕਿਸਾਨ ਦੀਆਂ ਪ੍ਰੋਬਲਮਸ ਕੀ ਨੇ। ਬਾਵਜੂਦ ਇਸ ਦੇ sarwan singh pandher ਦਾ ਇਹ ਬਿਆਨ ਆਉਣਾ ਵੀ ਭਾਈ Bhagwant Maan ਨਾਲੋਂ ਚੰਗੇ ਤਾਂ capt amarinder singh ਸੀ, ਇਹਦੇ ਕੀ ਮਤਲਬ ਕੱਢੇ ਜਾਣ?
ਦੇਖੋ ਜੀ, ਫਰਸਟ੍ਰੇਸ਼ਨ ਹੈ। ਹੁਣ ਉਹ ਕਿਸਾਨ ਵਿਚਾਰੇ ਕਦ ਦੇ ਬੈਠੇ ਨੇ ਫਰਵਰੀ ਦੇ, ਕੋਈ ਸੁਣ ਨਹੀਂ ਰਿਹਾ, ਐਮਐਸਪੀ ਦੀ ਕੋਈ ਗੱਲ ਨਹੀਂ ਹੋਈ। ਹਾਲਾਂਕਿ ਮੋਰਚਾ ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਲਾਇਆ, ਉਹਦਾ ਰਿਜ਼ਲਟ ਇੱਕ ਹੀ ਨਿਕਲਿਆ ਕਿ ਕਿਸਾਨ ਸੰਘਰਸ਼ ਨੂੰ ਬੜੀ ਵੱਡੀ ਸੱਟ ਵੱਜੀ, ਤਾਂ ਕਿਸਾਨ ਫਟ ਗਏ ਆਪਸ ਦੇ ਵਿੱਚ, ਕੋਈ ਸੁਣ ਹੀ ਨਹੀਂ ਰਿਹਾ ਉਹਨਾਂ ਗਰੀਬਾਂ।
ਅੱਛਾ, ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਫਿਰ ਫਰਸਟ੍ਰੇਟ ਹੋ ਕੇ ਕੁਝ ਕਰਦੇ ਨੇ, ਕੋਰਟਾਂ ਤੋਂ ਆਰਡਰ ਆ ਜਾਂਦੇ ਨੇ, ਮਤਲਬ ਜ਼ਲੀਲ ਕੀਤਾ ਜਾ ਰਿਹਾ ਉਹਨਾਂ ਨੂੰ। ਉਹ ਹੁਣ ਕਹਿ ਰਹੇ ਨੇ ਕਿ ਸਾਡੇ ਅਠਾਈ ਕਰੋੜ ਰੁਪਈਆ, ਪਹਿਲੀ ਗੱਲ ਤਾਂ ਮਤਲਬ ਇਹ ਹੈ ਵੀ ਪੈਂਡਿੰਗ ਪਿਆ, ਕੋਈ ਉਹਨਾਂ ਦੀ ਕੋਈ ਕੱਖ ਨਹੀਂ ਉਹਨਾਂ ਦੀ ਸੁਣੀ ਜਾ ਰਹੀ, ਨਾ ਉਹਨਾਂ ਦੀਆਂ ਮੰਗਾਂ ਦੂਜੀਆਂ ਮੰਨੀਆਂ ਜਾ ਰਹੀਆਂ ਨੇ ਕਿਸਾਨੀ ਵਾਲੀਆਂ, ਨਾ ਹੀ ਆਹ ਖਰੀਦ ਨਾਲ ਸੰਬੰਧਿਤ ਹੋ ਰਿਹਾ। ਇਸ ਪ੍ਰਸੰਗ ਦੇ ਵਿੱਚ ਉਹਨਾਂ ਨੇ ਕਿਹਾ, ਦੇਖੋ ਇੱਕ ਗੱਲ ਦੀ ਗੱਲ ਫੈਕਟ ਹੈ, capt amarinder singh ਜੋ ਮਰਜ਼ੀ ਤੁਸੀਂ ਉਹਦੇ ਹੋਰ ਲੱਖ ਦੋਸ਼ ਲਾਓ, ਉਹਦੀ ਗ੍ਰਿਪ ਸੀਗੀ ਐਡਮਿਨਿਸਟ੍ਰੇਸ਼ਨ ਤੇ। ਫਸਲਾਂ ਚੱਕਣ ਦੇ ਮਾਮਲੇ 'ਚ ਕਣਕ ਵੀ ਜੀਰੀ ਵੀ ਕੋਈ ਮਤਲਬ ਨਹੀਂ ਸੀ ਕਿ ਉਹ 'ਚ ਡਿਲੇ ਹੋ ਜਾਵੇ। ਅੱਛਾ, ਉਹਨਾਂ ਨੇ ਅਫਸਰਾਂ ਦੀ ਇੱਕ ਗਰੁੱਪ ਬਣਾਇਆ ਹੋਇਆ ਸੀ, ਉਹਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਸੀ, ਐਫੀਸ਼ੀਐਂਟ ਅਫਸਰ ਸੀਗੇ ਉਹ ਸਾਰੇ, ਸੁਰੇਸ਼ ਕੁਮਾਰ ਉਹਨਾਂ ਤੋਂ ਲੈ ਕੇ ਸਭ ਦੇ ਸਭ, ਪਰ ਡਿਊਟੀ ਉਹ ਕਰਦੇ ਸੀ ਚੌਵੀ ਘੰਟੇ। ਅੱਛਾ, ਉਹ ਅਸੀਂ ਉਦੋਂ ਸਾਰੇ ਲੋਕ ਅਸੀਂ ਕਹਿੰਦੇ ਸੀ ਉਹ ਮਿਲਦੇ ਨਹੀਂ ਕਰਦੇ, ਕੰਮ ਤਾਂ ਹੋ ਰਿਹਾ ਸੀ ਗਰਾਊਂਡ ਲੈਵਲ ਤੇ ਉੱਪਰ। ਪਰ ਉਹ sarwan singh pandher ਇਹੀ ਗੱਲ ਕਹਿ ਰਹੇ ਨੇ ਵੀ ਇਹਨਾਂ ਨਾਲੋਂ ਤਾਂ ਹਜ਼ਾਰ ਦਰਜੇ ਉਹ ਬੈਟਰ ਸੀ, ਘੱਟੋ ਘੱਟ ਐਡਮਿਨਿਸਟ੍ਰੇਸ਼ਨ ਤਾਂ ਚੱਲ ਰਿਹਾ ਸੀ ਨਾ ਇੱਕ ਕਿਸਮ ਦਾ। ਹੁਣ ਤਾਂ ਕੁਝ ਵੀ ਨਹੀਂ ਚੱਲ ਰਿਹਾ, ਸਿਰਫ ਨਟੰਕੀ ਗੱਲਾਂ ਬਾਤਾਂ। ਮਤਲਬ ਪੰਜ ਛੇ ਦਿਨ ਤਾਂ ਦੇਖੋ ਮਾਨ ਸਾਹਿਬ ਦਾ ਪਤਾ ਨਹੀਂ ਉਹ ਕਿਹੜੀ ਬਿਮਾਰੀ ਹੈ, ਉਹ ਕੋਰਟਸ ਦੇ ਆਲੇ ਦੁਆਲੇ ਘੁੰਮੀ ਗਿਆ, ਸਾਰਾ ਮੀਡੀਆ ਇਵੈਂਟਸ ਨੇ ਸਭ ਦੀਆਂ ਸਭ।
ਜੀ।
ਹੁਣ ਉਹ ਆਨਲਾਈਨ ਮੀਟਿੰਗਾਂ ਕਰ ਲੈਂਦੇ ਨੇ, ਆਨਲਾਈਨ ਮੀਟਿੰਗ ਉਹਨਾਂ ਨੇ ਡੀਸੀਆਂ ਨਾਲ ਕਰ ਲਈ, ਹੋਰ ਉਹਦਾ ਕੋਈ ਮਤਲਬ ਨਹੀਂ। ਤੁਸੀਂ ਹਜ਼ਾਰ ਮੀਟਿੰਗ ਕਰ ਲਓ, ਚਾਹੇ ਨਾਲ ਹੀ ਰੱਖ ਲਓ ਉਹਨਾਂ ਨੂੰ, ਜਦ ਕੰਮ ਨਹੀਂ ਹੋ ਰਿਹਾ ਗਰਾਊਂਡ ਲੈਵਲ ਤੇ, ਪੁੱਛਣ ਵਾਲਾ ਹੀ ਕੋਈ ਨਹੀਂ ਹੈ। ਪਰ ਕੋਈ ਸੀਨੀਅਰ ਤੁਸੀਂ ਦੇਖੋ ਨਾ, ਚੀਫ ਸੈਕਟਰੀ ਤੋਂ ਲੈ ਕੇ ਸਾਰੇ ਜਿੰਨੇ ਵੀ ਬਿਊਰੋਕ੍ਰੇਸੀ ਹੈ, ਤੁਸੀਂ ਕਿਸੇ ਦਾ ਨਾਂ ਜਾਣਦੇ ਹੋ? ਤੁਸੀਂ ਦੇਖਿਆ ਵੀ ਉਹਨਾਂ ਨੂੰ ਕਿੰਨੀ ਖੁੱਲ੍ਹ ਦਿੱਤੀ ਹੋਈ ਜਾਂ ਉਹਨਾਂ ਦਾ ਕੋਈ ਗਰੁੱਪ ਹੈ ਉਸ ਤਰੀਕੇ ਦੇ ਨਾਲ ਉਹ ਕੋਆਰਡੀਨੇਟ ਆਪਸ ਵਿੱਚ ਕਰਦੇ ਨੇ ਕਿ ਨਹੀਂ ਕਰਦੇ? ਮਤਲਬ ਹੋਮ ਮਿਨਿਸਟਰੀ ਪਤਾ ਨਹੀਂ ਕਿਹਦੇ ਕਿਹਦੇ ਕੋਲ ਕਿਹੜਾ ਮਹਿਕਮਾ ਰੱਖਿਆ ਹੋਇਆ, ਔਰ ਉਹ ਬੜੇ ਆਰਬਿਟਰੀ ਤਰੀਕੇ ਨਾਲ ਕਿ ਸਵੇਰੇ ਫੈਸਲਾ ਹੋਰ ਹੋ ਜਾਂਦਾ, ਦਸ ਵਜੇ ਬਦਲ ਜਾਂਦਾ, ਤਿੰਨ ਵਜੇ ਹੋਰ ਹੋ ਜਾਂਦਾ, ਪੰਜ ਵਜੇ ਹੋਰ ਸੱਦਾ ਆ ਜਾਂਦਾ। ਮਤਲਬ ਇਸ ਕਰਕੇ ਐਡਮਿਨਿਸਟ੍ਰੇਟਿਵਲੀ ਪੈਰਾਲਾਈਜ਼ਡ ਹੈ ਸਟੇਟ। ਜੇ ਸੀ ਐਮ ਦੇ ਜਿਹੜੇ ਓ ਐਸ ਡੀ ਨੇ ਉਹ ਉਹ ਹਟਾ ਦਿੱਤੇ ਗਏ ਨੇ, ਕਿਸੇ ਨੂੰ ਨਹੀਂ ਪਤਾ ਵੀ ਉਹ ਕਿਉਂ ਹਟਾਏ ਨੇ, ਕਿਹਨੇ ਹਟਾਏ। ਮਤਲਬ ਐਡਮਿਨਿਸਟ੍ਰੇਸ਼ਨ ਕਿੱਥੇ ਹੈ ਫਿਰ ਮੈਨੂੰ ਦੱਸੋ ਕਿ ਜਿਹੜਾ ਉਹਦੇ ਘਰ ਦੇ ਵਿੱਚ ਵੀ ਦਫ਼ਤਰ ਸੀਗਾ ਜਿਹ 'ਚ ਉਹਦੇ ਤਿੰਨ ਬੰਦੇ ਮੇਨ ਸੀਗੇ, ਉਹਨਾਂ ਦੇ ਵਿੱਚੋਂ ਦੋ ਤਾਂ ਹਟਾਏ, ਜਿਹਦਾ ਵੀ ਸੁਣ ਰਹੇ ਸੀ, ਮਤਲਬ ਉਹਨਾਂ ਨੂੰ ਤਾਂ ਉਹਨਾਂ ਤੋਂ ਬਿਨਾਂ ਪੁੱਛੇ ਹਟਾ ਦਿੱਤਾ ਗਿਆ। ਫਿਰ ਅਫਸਰ ਕਿਹਦੀ ਮੰਨ ਰਹੇ ਨੇ, ਕੌਣ ਆਰਡਰ ਕਰ ਰਿਹਾ ਹੈ, ਕੌਣ ਲਾਗੂ ਕਰ ਰਿਹਾ? ਸੋ ਟੋਟਲ ਐਡਮਿਨਿਸਟ੍ਰੇਟਿਵ ਅਨਾਰਕੀ ਦੀ ਸਟੇਟ 'ਚ ਆਪਾਂ ਬੈਠੇ ਹਾਂ। ਹਾਂ, ਇਹ ਠੀਕ ਹੈ ਕਿ ਲੋਕ ਸ਼ਰੀਫ ਨੇ, ਅਫਸਰ ਵੀ ਚਲੋ ਫਿਰ ਵੀ ਆਪਣਾ ਆਪਣਾ ਡਿਸਪਲਿਨ ਉਹਨਾਂ ਕੋਲ ਹੁੰਦਾ, ਉਹਨਾਂ ਕੋਲ ਕੰਮ ਕਰੀ ਜਾ ਰਹੇ ਨੇ, ਪਰ ਉੱਦਾਂ ਦੀ ਹੋਈ ਗੱਲ ਹੈ ਵੀ ਜਿਵੇਂ ਥੰਮੀਆਂ ਥੱਲਿਓਂ ਹਿੱਲ ਗਈਆਂ ਹੋਣ ਤੇ ਛੱਤ ਕਿਸੇ ਵੀ ਘੜੀ ਗਿਰਨ ਵਾਲੀ ਹੋਵੇ, ਉਸ ਪੋਜੀਸ਼ਨ 'ਚ ਆਪਾਂ ਸਰਕਾਰ ਹੈ।
ਜੀ, ਤੇ ਬਿਲਕੁਲ ਜੀ, ਉਧਰੋਂ ਤਾਂ ਹੀ ਫਿਰ ਕਿਸਾਨਾਂ ਦੇ ਵੱਲੋਂ ਹੁਣ ਇਹ ਕਿਸਾਨਾਂ ਨੂੰ ਫਿਰ ਕਹਿਣਾ ਪੈ ਗਿਆ, ਪਹਿਲਾਂ ਵੀ ਲੰਮੇ ਟਾਈਮ ਤੋਂ ਰੇਲ ਦੇ ਲੀਹਾਂ ਤੇ ਬੈਠੇ ਵੀ ਅਸੀਂ ਇੱਕ ਵਾਰ ਫਿਰ ਤੋਂ ਤਿੰਨ ਤਰੀਕ ਦਾ ਟਾਈਮ ਦਿੱਤਾ ਸਰਕਾਰ ਨੂੰ ਵੀ ਤਿੰਨ ਤਰੀਕ ਨੂੰ ਅਸੀਂ ਫਿਰ ਤੋਂ ਰੇਲ ਦੇ ਚੱਕੇ ਜਾਮ ਕਰਾਂਗੇ, ਭਾਵੇਂ ਕਿ ਸਿੰਬੋਲਿਕ ਤੌਰ ਤੇ ਹੀ ਹੋਣਗੇ ਕਿਉਂਕਿ ਦੋ ਘੰਟੇ ਦਾ ਟਾਈਮ ਹੈ, ਲੇਕਿਨ ਕੀ ਸਰਕਾਰ ਤਿੰਨ ਤਰੀਕ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦੀਆਂ ਮੰਗਾਂ, ਜਿਹੜੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਖਾਸ ਤੌਰ ਤੇ ਹੁਣ ਸੈਂਟਰ ਦੇ ਵੱਲੋਂ ਵੀ ਪਰਾਲੀ ਪ੍ਰਬੰਧਨ ਨੂੰ ਲੈ ਕੇ ਸਰਕਾਰ ਨੂੰ ਤਾੜਨਾ ਕੀਤੀ ਜਾ ਰਹੀ ਹੈ। ਸੋ ਨਾਲ ਇੱਕ sarwan singh pandher ਦੇ ਵੱਲੋਂ ਬੜਾ ਅਹਿਮ ਬਿਆਨ ਦਿੱਤਾ ਗਿਆ ਜੀ ਪਰਾਲੀ ਪ੍ਰਬੰਧਨ ਨੂੰ ਲੈ ਕੇ। ਉਹ ਕਹਿੰਦੇ ਸਰਕਾਰ ਦੇ ਵੱਲੋਂ ਕੋਈ ਬਹੁਤੀ ਮਦਦ ਨਹੀਂ ਮਿਲ ਰਹੀ। ਸੇ ਦੋ ਪਰਸੈਂਟ ਦੀ ਉਹਨਾਂ ਨੇ ਗੱਲ ਕੀਤੀ ਵੀ ਜੋ ਪਰਾਲੀ ਨਾਲ ਪੋਲਿਊਸ਼ਨ ਹੁੰਦਾ ਦੋ ਪਰਸੈਂਟ ਹੁੰਦਾ, ਬਾਕੀ ਅਠਾਨਵੇਂ ਪਰਸੈਂਟ ਜਿਹੜਾ ਪੋਲਿਊਸ਼ਨ ਆ ਉਹਦਾ ਹੈਗਾ ਤੇ ਉਹਦੇ ਬਾਰੇ ਸਰਕਾਰ ਕੁਝ ਨਹੀਂ ਕਰ ਰਹੀ। ਇਸ ਤਰੀਕੇ ਦੇ ਇਲਜ਼ਾਮ ਜਿਹੜੇ ਸਰਕਾਰ ਦੇ ਉੱਪਰ ਲਾਉਂਦੇ ਨਜ਼ਰ ਆਏ ਨੇ, ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਰੱਖਦੇ ਨਜ਼ਰ ਆਏ ਨੇ ਕਿ ਹੁਣ ਪਰਾਲੀ ਪ੍ਰਬੰਧਨ ਨੂੰ ਲੈ ਕੇ ਸਰਕਾਰ ਜਿਸ ਤਰੀਕੇ ਨਾਲ ਕੇਂਦਰ ਵੀ ਗਾਈਡਲਾਈਨਸ ਜਾਰੀ ਕਰ ਰਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੀਆਂ ਮਦਦ ਕਰੇਗੀ, ਭਾਵੇਂ ਕਿ ਅੱਜ ਸੀਐਮ ਸਾਹਿਬ ਦੇ ਵੱਲੋਂ ਸਪੈਸ਼ਲ ਮੀਟਿੰਗ ਕੀਤੀ ਗਈ, ਉਹਦੇ ਵਿੱਚ ਕਿਸਾਨਾਂ ਦੀ ਹਰ ਸੰਭਵ ਮਦਦ ਕਰਨ ਦਾ ਜੋ ਨਿਰਦੇਸ਼ ਨੇ ਉਹ ਅਫਸਰ ਸਾਹਿਬਾਨ ਨੂੰ ਦਿੱਤੇ ਗਏ ਨੇ। ਕਿ ਹੁਣ ਜ਼ਮੀਨੀ ਪੱਧਰ ਦੇ ਉੱਪਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਜ਼ਮੀਨੀ ਪੱਧਰ ਦੇ ਉੱਪਰ ਤਾਂ ਹੁਕਮ ਪਹੁੰਚਦੇ ਨਹੀਂ, ਪਹੁੰਚਣਗੇ ਜਾਂ ਨਹੀਂ, ਕਿ ਕਿਸਾਨਾਂ ਦੇ ਨਾਲ ਕੋਈ ਮੀਟਿੰਗ ਤੋਂ ਬਾਅਦ ਤਿੰਨ ਤਰੀਕ ਵਾਲੀ ਸਟ੍ਰਾਈਕ ਦਾ ਜਾਂ ਜਾਂ ਰੇਲ ਰੋਕਣ ਦਾ ਕੋਈ ਹੱਲ ਨਿਕਲੇਗਾ ਜਾਂ ਨਹੀਂ, ਜਾਂ ਫਿਰ ਕਿਸਾਨ ਇੱਕ ਵਾਰ ਫਿਰ ਤੋਂ ਰੇਲਾਂ ਤੇ ਬੈਠਣਗੇ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਲਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।